ਰੇਲ ਸੰਬੰਧੀ ਪੰਜਾਬ ਵਾਸਤੇ ਇੱਕ ਚੰਗੀ ਖਬਰ ਆ। ਫਿਰੋਜ਼ਪੁਰ ਤੋਂ ਦਿੱਲੀ ਵੰਦੇ ਭਾਰਤ ਇੱਕ ਫਾਸਟ ਟ੍ਰੇਨ ਜਿਹੜੀ ਆ ਉਹ ਸ਼ੁਰੂ ਹੋਣ ਜਾ ਰਹੀ ਆ। ਬੁੱਧਵਾਰ ਨੂੰ ਛੱਡ ਕੇ ਬਾਕੀ ਸਾਰੇ ਦਿਨ ਇਹ ਟ੍ਰੇਨ ਜਿਹੜੀ ਆ ਚੱਲੂਗੀ। ਐਗਜ਼ੈਕਟ ਟਾਈਮਿੰਗ ਤੇ ਹਾਲੇ ਨਹੀਂ ਦੱਸੇ ਗਏ। ਇਹ ਫਿਰੋਜ਼ਪੁਰ, ਫਿਰ ਬਠਿੰਡਾ, ਧੂਰੀ, ਪਟਿਆਲਾ, ਅੰਬਾਲਾ ਹੁੰਦੇ ਹੋਏ ਦਿੱਲੀ ਪਹੁੰਚੇਗੀ। ਇਹਦੇ ਨਾਲ ਜਿਹੜਾ ਮਾਲਵਾ ਖੇਤਰ ਆ, ਉਹਨਾਂ ਦਾ ਦਿੱਲੀ ਜਾਣ ਦਾ ਰਸਤਾ ਜਿਹੜਾ ਵਾ ਉਹ ਕਾਫੀ ਸੌਖਾ ਹੋ ਜਾਊਗਾ। ਇਹਦੇ ਨਾਲ ਨਾਲ ਰਾਜਪੁਰਾ ਮੋਹਾਲੀ ਨਵੀਂ ਲਾਈਨ ਇੱਕ ਜਿਹੜੀ ਆ ਉਹਨੂੰ ਮਾਨਤਾ ਦੇ ਦਿੱਤੀ ਗਈ ਆ। ਇਹ ਕਰੀਬ ਚਾਲੀ ਪੰਜਾਹ ਸਾਲਾਂ ਤੋਂ ਇਹ ਮਸਲਾ ਚੱਲ ਰਿਹਾ ਸੀ, ਬੜੇ ਲੋਕਾਂ ਨੇ ਇਹਨੂੰ ਟੇਕ ਆਫ ਵੀ ਕੀਤਾ, ਕਾਫੀ ਸਾਲ ਤੋਂ ਪੈਂਡਿੰਗ ਸੀ। ਵੈਸੇ ਤੇ ਇਹ ਫਾਸਲਾ ਸਿਰਫ ਅਠਾਰਾਂ ਵੀਹ ਕਿਲੋਮੀਟਰ ਦਾ ਹੀ ਆ, ਪਰ ਕਈ ਸਾਲਾਂ ਤੋਂ ਇਹਦੀ ਡਿਮਾਂਡ ਹੋ ਰਹੀ ਸੀ। ਜਿਹੜੇ ਪਹਿਲਾਂ ਅਮਰੀਕਾ 'ਚ ਰਹਿੰਦੇ ਹੁੰਦੇ ਸਨ, ਹੁਣ ਮੋਹਾਲੀ ਦੇ ਵਿੱਚ ਇੱਕ ਸਮਾਜ ਸੇਵੀ ਰਹਿੰਦੇ ਨੇ ਹਰਜਾਪ ਸਿੰਘ ਔਜਲਾ, ਉਹ ਕਾਫੀ ਦੇਰ ਤੋਂ ਇਸ ਟ੍ਰੇਨ ਦੀ ਮੰਗ ਕਰਦੇ ਰਹੇ ਨੇ। ਪੰਜਾਹ ਏਕੜ ਜ਼ਮੀਨ ਜਿਹੜੀ ਆ ਇਹਦੇ ਵਾਸਤੇ ਐਕਵਾਇਰ ਹੋਣੀ ਆ ਔਰ ਉਹ ਪੰਜਾਬ ਸਰਕਾਰ ਨੇ ਐਕਵਾਇਰ ਕਰਕੇ ਦੇਣੀ ਆ। ਇਹਦੇ ਨਾਲ ਮਾਲਵਾ, ਸੰਗਰੂਰ, ਪਟਿਆਲਾ, ਰਾਜਪੁਰਾ ਇਹਦਾ ਮੋਹਾਲੀ ਦੇ ਨਾਲ ਲਿੰਕ ਐਸਟੈਬਲਿਸ਼ ਹੋ ਜਾਊਗਾ ਔਰ ਇਹ ਉਦਯੋਗ ਵਾਸਤੇ ਬਹੁਤ ਫਾਇਦੇਮੰਦ ਸਾਬਤ ਹੋਵੇਗਾ। ਸੋ ਪੰਜਾਬ ਵਾਸਤੇ ਨਵੀਆਂ ਰੇਲ ਆ ਰਹੀਆਂ ਵਾ, ਸੋ ਇੱਕ ਚੰਗੀ ਖਬਰ ਆ। ਅਗਲੀ ਖਬਰ ਜਿਹੜੀ ਆ ਉਹ ਯੁੱਧ ਨਸ਼ਿਆਂ ਵਿਰੁੱਧ ਦੇ ਸੰਬੰਧ ਦੇ ਵਿੱਚ ਆ। ਤੁਹਾਨੂੰ ਪਤਾ ਹੀ ਆ ਕਿ ਮਾਰਚ ਦੇ ਵਿੱਚ ਇਹ ਆਮ ਆਦਮੀ ਪਾਰਟੀ ਨੇ ਸਕੀਮ ਚਲਾਈ ਸੀ ਇਸ ਮਾਰਚ ਦੇ ਵਿੱਚ, ਔਰ ਉਸ ਤੋਂ ਬਾਅਦ ਪੰਜਾਬ ਸਰਕਾਰ ਦਾ ਦਾਅਵਾ ਵਾ ਕਿ ਉਹਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ। ਪਹਿਲੇ ਦੋ ਸੌ ਦਿਨਾਂ ਦੇ ਵਿੱਚ ਉਹਨਾਂ ਨੇ ਕਿਹਾ ਵਾ ਕਿ ਤੀਹ ਹਜ਼ਾਰ ਪੰਜ ਸੌ ਦੇ ਕਰੀਬ ਜਿਹੜੇ ਨਸ਼ੇ ਦੇ ਤਸਕਰ ਨੇ ਉਹ ਗ੍ਰਿਫਤਾਰ ਹੋਏ ਆ, ਲੇਕਿਨ ਹਾਲੇ ਵੀ ਮਸਲਾ ਜਾਰੀ ਆ। ਤੁਸੀਂ ਵੇਖਿਆ ਹੀ ਆ ਕਿ ਕਿਵੇਂ ਦੋ ਦਿਨ ਪਹਿਲਾਂ ਲੁਧਿਆਣੇ ਦੇ ਵਿੱਚ ਇੱਕ ਕਾਰੋਬਾਰੀ ਜਿਹੜਾ ਵਾ ਆਮ ਆਦਮੀ ਪਾਰਟੀ ਦਾ ਆਗੂ ਆ, ਉਹਦੇ ਤੇ ਗੋਲੀਆਂ ਚਲਾਈਆਂ ਗਈਆਂ। ਸ਼ੱਕ ਸੀ, ਨਸ਼ਾ ਤਸਕਰਾਂ ਨੂੰ ਸ਼ੱਕ ਸੀ ਕਿ ਉਹ ਪੁਲਿਸ ਨੂੰ ਉਹਨਾਂ ਬਾਰੇ ਜਾਣਕਾਰੀ ਦਿੰਦਾ ਸੀ। ਇਸੇ ਤਰ੍ਹਾਂ ਤਰਨਤਾਰਨ ਜ਼ਿਲ੍ਹੇ ਤੋਂ ਕੁਝ ਦਿਨ ਪਹਿਲਾਂ ਖਬਰ ਆਈ ਸੀ ਕਿ ਦਸਾਂ ਦਿਨਾਂ ਦੇ ਵਿੱਚ ਚਾਰ ਓਵਰਡੋਜ਼ ਦੇ ਨਾਲ ਮੌਤਾਂ ਹੋਈਆਂ। ਸੋ ਮਸਲਾ ਹਾਲੀ ਵੀ ਕਾਇਮ ਹੈ, ਹਾਲਾਂਕਿ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਨੇ ਤੀਹ ਹਜ਼ਾਰ ਦੇ ਕਰੀਬ ਨਸ਼ਾ ਤਸਕਰ ਫੜੇ ਨੇ। ਦੋ ਤਿੰਨ ਸਵਾਲ ਉੱਠਦੇ ਨੇ ਕਿ ਜੇ ਤੀਹ ਹਜ਼ਾਰ ਦੇ ਕਰੀਬ ਨਸ਼ਾ ਤਸਕਰ ਫੜੇ ਗਏ ਤੇ ਇਹਦਾ ਮਤਲਬ ਹੈ ਜਿਹੜਾ ਨਸ਼ਾ ਦਾ ਸੇਵਨ ਕਰਨ ਦੇ ਲੋਕ ਨੇ ਉਹ ਕਿੰਨੇ ਕੁ ਹੋਣਗੇ, ਕਿੰਨੇ ਕਿੰਨੇ ਲੱਖਾਂ ਚ ਹੋਣਗੇ ਉਹ। ਸੋ ਮਸਲਾ ਕਾਫੀ ਗੰਭੀਰ ਹੈ ਔਰ ਇਹਦੇ ਨਾਲ ਨਾਲ ਸਰਕਾਰ ਜੋ ਮਰਜ਼ੀ ਦਾਅਵੇ ਕਰਦੇ ਰਹੇ, ਸਵਾਲ ਇਹ ਆ ਕਿ ਪੰਜਾਬ ਦੇ ਵਿੱਚ ਇਸ ਵੇਲੇ ਜਿਹੜਾ ਬਹੁਤ ਕੁਝ ਹੋਰ ਵੀ ਕਰਨ ਦੀ ਲੋੜ ਹੈ, ਕਿਉਂਕਿ ਜੇ ਹਾਲੀ ਵੀ ਓਵਰਡੋਜ਼ ਨਾਲ ਮੌਤਾਂ ਹੋ ਰਹੀਆਂ ਵਾ, ਇਹਦਾ ਮਤਲਬ ਆ ਕਿ ਇਹ ਮਸਲਾ ਜਿਹੜਾ ਵਾ ਇਹ ਹਾਲੀ ਕਾਬੂ 'ਚ ਪੂਰੀ ਤਰ੍ਹਾਂ ਨਹੀਂ ਆਇਆ। ਅਗਲੀ ਖਬਰ ਵੱਲ ਵਧਦੇ ਹਾਂ। ਅਗਲੀ ਖਬਰ ਬਾਹਰ ਵਸਦੇ ਪੰਜਾਬੀਆਂ ਦੇ ਸੰਬੰਧ ਦੇ ਵਿੱਚ ਹੈ, ਡਾਇਸਪੋਰਾ ਨਿਊਜ਼ ਹੈ। ਕੈਨੇਡਾ ਤੋਂ ਖਬਰ ਆ ਰਹੀ ਹੈ ਕਿ ਪੁਲਿਸ ਨੇ ਇੱਕ ਹਥਿਆਰਾਂ ਨਾਲ ਸੰਬੰਧਿਤ ਮਸਲੇ 'ਚ ਇੰਦਰਜੀਤ ਸਿੰਘ ਗੋਸਲ ਨਾਂ ਦੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਵਾ। ਪੁਲਿਸ ਦਾ ਕਹਿਣਾ ਵਾ, ਭਾਰਤ ਸਰਕਾਰ ਦਾ ਕਹਿਣਾ ਵਾ ਕਿ ਇੱਕ ਵੱਖਵਾਦੀ ਆਗੂ ਆਏ ਔਰ ਓਂਟਾਰੀਓ ਦੇ ਇਟਾਬੀ ਇਲਾਕੇ ਦੇ ਵਿੱਚ ਉਹਨੂੰ ਅਰੈਸਟ ਕੀਤਾ ਗਿਆ ਵਾ ਔਰ ਦੋ ਹੋਰਾਂ ਨੂੰ ਉਹਦੇ ਨਾਲ ਜਿਹੜੇ ਦੋਸ਼ ਲਾਏ ਗਏ ਨੇ, ਉਹ ਵੀ ਨਾਮਜ਼ਦ ਨੇ। ਤੇਈ ਸਾਲਾ ਅਰਮਾਨ ਸਿੰਘ ਜੋ ਟੋਰਾਂਟੋ ਦਾ ਰਹਿਣ ਵਾਲਾ ਤੇ ਇਕਤਾਲੀ ਸਾਲਾ ਜਗਦੀਪ ਸਿੰਘ ਜੋ ਨਿਊਯਾਰਕ ਦਾ ਰਹਿਣੇ ਵਾਲਾ ਵਾ ਰਹਿਣ ਵਾਲਾ ਵਾ। ਪੁਲਿਸ ਦਾ ਕਹਿਣਾ ਵਾ, ਭਾਰਤ ਸਰਕਾਰ ਦਾ ਕਹਿਣਾ ਵਾ ਕਿ ਇੰਦਰਜੀਤ ਸਿੰਘ ਗੋਸਲ ਵੱਖਵਾਦੀ ਆ, ਖਾਲਿਸਤਾਨ ਲਈ ਕੈਂਪੇਨ ਕਰਦਾ ਵਾ, ਸਿੱਖਸ ਫॉर ਜਸਟਿਸ ਦਾ ਉਹ ਮੈਂਬਰ ਹੈ। ਦੇਖਦੇ ਹਾਂ ਕਚਹਿਰੀਆਂ ਉਸ ਉਹਦੇ ਵਾਸਤੇ ਉਸ ਪੱਖੀ ਕੀ, ਉਹਦੇ ਸੰਬੰਧ ਦੇ ਵਿੱਚ ਕੀ ਰਵੱਈਆ ਅਡਾਪਟ ਕਰਦੀਆਂ ਵਾ। ਅਗਲੀ ਖਬਰ ਵੀ ਐਨ ਆਰ ਆਈ ਸੰਬੰਧਿਤ ਆ। ਆਸਟ੍ਰੇਲੀਆ ਦੇ ਆਸਟ੍ਰੇਲੀਆ 'ਚ ਭਾਰਤੀ ਵਿਦਿਆਰਥੀ ਦੀ ਬਹੁਤ ਦਰਦਨਾਕ ਮੌਤ ਹੋਈ ਆ। ਪੱਚੀ ਸਾਲਾ ਪ੍ਰਭਜੋਤ ਸਿੰਘ ਜੋ ਹਰੀਪੁਰ ਜ਼ਿਲ੍ਹਾ ਸਿਰਸਾ ਦਾ ਰਹਿਣ ਵਾਲਾ ਵਾ, ਹਰੀਪੁਰ ਪਿੰਡ ਜ਼ਿਲ੍ਹਾ ਸਿਰਸਾ ਹਰਿਆਣਾ ਦਾ ਰਹਿਣ ਵਾਲਾ ਵਾ, ਉਹ ਸਿਡਨੀ ਦੇ ਲਾਗੇ ਕੋਈ ਟਰੱਕ ਦੇ ਉੱਤੇ ਕੰਮ ਕਰਦਾ ਸੀ। ਵੈਸੇ ਤਾਂ ਸਟੂਡੈਂਟ ਆ, ਪਰ ਆਪਣੀ ਫੀਸ ਦੇਣ ਵਾਸਤੇ ਨਾਲ ਕੰਮ ਵੀ ਕਰਦਾ ਸੀ। ਲੋਡਰ ਤੇ ਟ੍ਰੇਲਰ ਦੇ ਵਿੱਚ ਕਿਤੇ ਫਸ ਗਿਆ ਔਰ ਕ੍ਰਸ਼ ਹੋ ਗਿਆ ਔਰ ਉਹਦੀ ਬੜੀ ਦਰਦਨਾਕ ਹਾਲਾਤਾਂ 'ਚ ਮੌਤ ਹੋਈ ਆ। ਸਾਡੀ ਉਸ ਪਰਿਵਾਰ ਦੇ ਨਾਲ, ਬੱਚਾ ਹੋਣਹਾਰ ਬੱਚਾ ਸੀ, ਪੜ੍ਹਨ ਵਾਸਤੇ ਬਾਹਰ ਗਿਆ ਸੀ, ਸਾਡੀ ਪੂਰੀ ਪਰਿਵਾਰ ਦੇ ਨਾਲ ਹਮਦਰਦੀ ਆ। ਲਾਸਟ ਖਬਰ ਆ ਕਿ ਡੇਰਾ ਮੁਖੀ ਗੁਰਿੰਦਰ ਸਿੰਘ, ਬਿਆਸ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ, ਉਹ ਬਿਕਰਮ ਸਿੰਘ ਮਜੀਠੀਆ ਨੂੰ ਨਾਭਾ ਜੇਲ੍ਹ ਦੇ ਵਿੱਚ ਮਿਲਣ ਗਏ। ਕਰੀਬ ਅੱਧਾ ਘੰਟਾ ਉਹਨਾਂ ਦੀ ਮੁਲਾਕਾਤ ਹੋਈ। ਬਿਕਰਮ ਸਿੰਘ ਮਜੀਠੀਆ ਨੂੰ ਦੋ ਤਿੰਨ ਕੇਸਾਂ ਦੇ ਵਿੱਚ ਨਜ਼ਰਬੰਦ ਕੀਤਾ ਹੋਇਆ ਵਾ। ਉਹਨਾਂ ਦੀ ਜਿਹੜੀ ਆਮਦਨ ਆ, ਉਹ ਤੋਂ ਵੱਧ ਉਹਨਾਂ ਦੀ ਜਾਇਦਾਦ ਦੇ ਕੇਸ ਦੇ ਵਿੱਚ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ ਔਰ ਪੁਲਿਸ ਦਾ ਕਹਿਣਾ ਵਾ ਕਿ ਇਹ ਜਿਹੜੀ ਜਾਇਦਾਦ ਉਹਨਾਂ ਬਣਾਈ ਆ, ਇਹ ਨਸ਼ਾ ਤਸਕਰੀ ਦੇ ਵਿੱਚੋਂ ਬਣਾਈ ਆ। ਵੈਸੇ ਤੇ ਜਦੋਂ ਕੋਈ ਜੇਲ੍ਹ 'ਚ ਹੁੰਦਾ ਵਾ ਤੇ ਸਿਆਸੀ ਆਗੂ ਨਹੀਂ ਮਿਲ ਸਕਦੇ, ਸੋ ਅਕਾਲੀ ਦਲ ਦੇ ਬਹੁਤ ਸਾਰੇ ਲੀਡਰ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਲੇਕਿਨ ਮਿਲ ਨਹੀਂ ਸਕੇ, ਲੇਕਿਨ ਰਿਸ਼ਤੇਦਾਰਾਂ ਨੂੰ ਇਜਾਜ਼ਤ ਹੁੰਦੀ ਹੈ। ਔਰ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਨੇ, ਉਹ ਗਨੀਵ ਮਜੀਠੀਆ, ਬਿਕਰਮ ਸਿੰਘ ਮਜੀਠੀਆ ਦੇ ਜਿਹੜੀ ਘਰੋਂ ਨੇ, ਉਹਨਾਂ ਦੇ ਉਹ ਰਿਸ਼ਤੇਦਾਰ ਨੇ, ਸ਼ਾਇਦ ਉਸ ਕਰਕੇ ਉਹਨਾਂ ਨੂੰ ਮਿਲਣ ਦਿੱਤਾ ਗਿਆ ਵਾ। ਲੇਕਿਨ ਡੇਰਾ ਮੁਖੀ ਦਾ, ਕਿਉਂਕਿ ਉਹਨਾਂ ਦੇ ਬਹੁਤ ਰਸੂਖ ਆ, ਉਹਨਾਂ ਦਾ ਬਿਕਰਮ ਸਿੰਘ ਮਜੀਠੀਆ ਨੂੰ ਮਿਲਣਾ ਇੱਕ ਕਾਫੀ ਦਿਲਚਸਪ ਖਬਰ ਵੀ ਆ ਔਰ ਅਹਿਮਤਾ ਵੀ ਇਹ ਰੱਖਦੀ ਹੈ।